ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਮਹਾਨ ਤੇ ਪਵਿੱਤਰ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਤੇ Mata Gujr kaur ਨੂੰ ਜਦੋਂ ਮੋਰਿੰਡੇ ਕੋਤਵਾਲੀ ਤੋਂ ਗ੍ਰਿਫਤਾਰ ਕਰਕੇ ਸਰਹੰਦ ਦੀ ਧਰਤੀ ਤੇ ਲਿਆਂਦਾ ਜਾਂਦਾ ਤੇ ਵ- ਵਜ਼ੀਰ ਖਾਂ ਤੋਂ ਪੁੱਛਿਆ ਜਾਂਦਾ ਕਿ ਸਾਹਿਬਜ਼ਾਦਿਆਂ ਨੂੰ ਕਿੱਥੇ ਰੱਖੀਏ, ਤੇ ਵਜ਼ੀਰ ਖਾਂ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਨਾਲ ਖਾਰ ਖਾਂਦਾ ਸੀ। ਉਹਨੇ ਗੁਰੂ ਗੋਬਿੰਦ ਸਿੰਘ ਦੀ ਦੁਸ਼ਮਣੀ ਦਾ ਬਦਲਾ ਸਾਹਿਬਜ਼ਾਦਿਆਂ ਤੇ Mata Gujr kaur ਤੋਂ ਲੈਣ ਦਾ ਫੈਸਲਾ ਕੀਤਾ ਤੇ ਇਸ ਜਗ੍ਹਾ ਤੇ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਸੀ। ਠੰਡਾ ਬੁਰਜ ਉਹ ਹੈ ਜਦੋਂ ਵਜ਼ੀਰ ਖਾਨ ਗਰਮੀ ਦੇ ਮਹੀਨੇ, ਜੇਠ ਹਾੜ ਦੇ ਮਹੀਨੇ ਵਿੱਚ ਗਰਮੀ ਦੇ ਵਿੱਚ ਇੱਥੇ ਦੁਪਹਿਰਾ ਕੱਟਿਆ ਕਰਦਾ ਸੀ। ਇੱਥੇ ਨਾਲ ਇੱਕ ਹੰਸਲਾ ਨਦੀ ਵਗਦੀ ਹੁੰਦੀ ਸੀ। ਉਸ ਨਦੀ ਦਾ ਪਾਣੀ ਵੀ ਇੱਥੋਂ ਕੋਲ ਦੀ ਲੰਘਣ ਕਰਕੇ ਬੁਰਜ ਬਹੁਤ ਠੰਡਾ ਹੁੰਦਾ ਸੀ। ਗਰਮੀ ਦੇ ਵਿੱਚ ਵੀ ਸਰਦੀ ਦਾ ਅਹਿਸਾਸ ਹੁੰਦਾ ਸੀ। ਸੋਚੋ, ਪੋਹ ਦੇ ਮਹੀਨੇ ਦੇ ਵਿੱਚ Sahibjade ਨੂੰ ਤੇ Mata Gujr kaur ਨੂੰ ਵਜ਼ੀਰ ਖਾਨ ਨੇ ਇੱਥੇ ਕੈਦ ਕਰਕੇ ਰੱਖਿਆ ਸੀ ਤੇ ਇਸੇ ਜਗ੍ਹਾ ਤੇ ਮੋਤੀ ਰਾਮ ਮਹਿਰਾ, ਜਦੋਂ ਉਹਨੂੰ ਪਤਾ ਲੱਗਦਾ ਤੇ ਉਹ ਰਾਤ ਨੂੰ ਇੱਥੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਲਿਆ ਕੇ ਪਿਆਉਂਦਾ ਹੁੰਦਾ ਸੀ। ਤੇ ਵਜ਼ੀਰ ਖਾਨ ਨੇ ਸਪੈਸ਼ਲ ਕਿਹਾ ਹੋਇਆ ਸੀ, ਜਿਹੜਾ ਵੀ ਇਹਨਾਂ ਸਾਹਿਬਜ਼ਾਦਿਆਂ ਦੀ ਜਾਂ Mata Gujr kaur ਦੀ ਕਿਸੇ ਤਰ੍ਹਾਂ ਦੀ ਮਦਦ ਕਰੇਗਾ ਤੇ ਉਹਨੂੰ ਮੈਂ ਕੋਹਲੂ ਦੇ ਵਿੱਚ ਚਿਣਵਾ ਦਾਂਗਾ। ਪਰ ਮੋਤੀ ਰਾਮ ਮਹਿਰਾ ਨੇ ਆਪਦੀ ਜਾਨ ਦੀ, ਆਪਦੇ ਪਰਿਵਾਰ ਦੀ ਪਰਵਾਹ ਕੀਤੇ ਬਿਨਾਂ ਸਾਹਿਬਜ਼ਾਦਿਆਂ ਨੂੰ ਇੱਥੇ ਪੌੜੀ ਲਾ ਕੇ ਰਾਤ ਗਰਮ ਦੁੱਧ ਪਿਲਾਉਂਦਾ ਰਿਹਾ। ਉਸ ਤੋਂ ਬਾਅਦ ਚ ਵਜ਼ੀਰ ਖਾਨ ਦੀਆਂ ਕਚਹਿਰੀਆਂ ਲੱਗਣ ਤੋਂ ਬਾਅਦ ਦੇ ਵਿੱਚ ਸ਼ਰ੍ਹਾ ਦੀ ਕਿਤਾਬ ਦੇ ਉਲਟ ਤੇਰਾਂ ਪੋਹ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ। ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਅੱਜ ਵੀ Sikh ਧਰਮ ਦੇ ਵਿੱਚ ਹਰ ਇੱਕ ਧਰਮ ਉਹਨੂੰ ਕਰੀਬੀ ਨਾਲ ਵੇਖਦਾ ਹੈ। ਜਦੋਂ ਵੇਖਦਾ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਅ- ਅੱਥਰੂ ਵਗਣੇ ਸੁਭਾਵਿਕ ਹੈ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ ਕਿ ਤੁਸੀਂ ਸਿੱਖੀ ਛੱਡ ਦਿਓ, ਸਿੱਖੀ ਛੱਡ ਦਿਓ, ਸਮਾ- ਇਸਲਾਮ ਨੂੰ ਕਬੂਲ ਕਰ ਲਓ ਤੇ ਤੁਹਾਨੂੰ ਤੁਹਾਡੀ ਜ਼ਿੰਦਗੀ ਬਖਸ਼ ਦਿੱਤੀ ਜਾਏਗੀ। ਪਰ ਨਿੱਕੇ ਨਿੱਕੇ ਸੱਤ ਸਾਲ ਤੇ ਨੌਂ ਸਾਲ ਦੇ ਮਾਸੂਮ ਸਾਹਿਬਜ਼ਾਦਿਆਂ ਨੇ ਆਪਣੀ ਸਿੱਖੀ ਨਹੀਂ ਛੱਡੀ, ਸਿੱਖੀ ਵਾਸਤੇ ਆਪਣੀਆਂ ਜਾਨਾਂ ਦੇ ਦਿੱਤੀਆਂ। ਇਹ ਉਹ ਪਵਿੱਤਰ ਜਗ੍ਹਾ ਜਿੱਥੇ ਸਾਹਿਬਜ਼ਾਦਿਆਂ ਨੂੰ ਬੰਦੀ ਬਣਾ ਕੇ ਰੱਖਿਆ ਜਾਂਦਾ ਸੀ ਬੁਰਜ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।